ਡੇਰਾ ਬਿਆਸ ਮੁਖੀ ਦੀ ਫੇਰੀ ਤੋਂ ਤੀਜੇ ਦਿਨ ਸ਼ੁੱਕਰਵਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਨਾਭਾ ਜੇਲ੍ਹ 'ਚ ਬੰਦ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕੀਤੀ। ਉਹਨਾਂ ਨਾਲ ਹਰਸਿਮਰਤ ਕੌਰ ਬਾਦਲ ਅਤੇ ਗਨੀਵ ਕੌਰ ਮਜੀਠੀਆ ਵੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਬਿਕਰਮ ਮਜੀਠੀਆ ਨਾਭਾ ਜੇਲ੍ਹ 'ਚ ਛੇ ਜੁਲਾਈ ਤੋਂ ਬੰਦ ਹਨ ਅਤੇ ਸੁਖਬੀਰ ਬਾਦਲ ਪਹਿਲੀ ਵਾਰ ਮਜੀਠੀਆ ਨੂੰ ਮਿਲਣ ਜੇਲ੍ਹ ਪਹੁੰਚੇ। ਪੰਦਰਾਂ ਜੁਲਾਈ ਨੂੰ ਸੁਖਬੀਰ ਬਾਦਲ ਨਾਭਾ ਪਹੁੰਚ ਕੇ ਵੀ ਮਜੀਠੀਆ ਨੂੰ ਮਿਲਣ ਨਾ ਗਏ। ਗ੍ਰਿਫਤਾਰ ਹੋਣ ਤੋਂ ਕੁਝ ਹੀ ਦਿਨ ਪਹਿਲਾਂ ਬਿਕਰਮ ਮਜੀਠੀਆ ਵੱਲੋਂ ਪੰਥਕ ਜਥੇਦਾਰਾਂ ਨੂੰ ਹਟਾਉਣ ਦੀ ਆਲੋਚਨਾ ਕੀਤੀ ਗਈ ਸੀ। ਅਜੇ ਤੱਕ ਸੁਖਬੀਰ ਬਾਦਲ ਵੱਲੋਂ ਮਜੀਠੀਆ ਤੋਂ ਦੂਰੀ ਬਣਾ ਕੇ ਰੱਖਣ ਦੇ ਚੱਲ ਰਹੇ ਅੰਦਾਜ਼ਿਆਂ ਨੂੰ ਠੱਲ ਤਾਂ ਹੁਣ ਪਵੇਗੀ, ਪਰ ਡੇਰਾ ਮੁਖੀ ਵੱਲੋਂ ਮਿਲਣੇ ਤੋਂ ਇੱਕਦਮ ਬਾਅਦ ਜੇਲ੍ਹ ਪਹੁੰਚਣ ਕਾਰਨ ਸਿਆਸੀ ਹਲਕਿਆਂ ਦੇ ਵਿੱਚ ਨਵੀਆਂ ਚਰਚਾਵਾਂ ਛਿੜ ਗਈਆਂ ਨੇ।
ਤਿੰਨ ਮਹੀਨੇ ਹੋ ਗਏ, ਇੱਕ ਝੂਠੇ ਕੇਸ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ। ਉਹ ਸੋਚਦੇ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਪਾ ਕੇ ਬਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ, ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਧੱਕਾ ਕਰੋਗੇ, ਓਨੇ ਤਕੜੇ ਹੋ ਕੇ ਅੱਗੇ ਨਿਕਲਣਗੇ। ਪਿਛਲੇ ਤਿੰਨ ਮਹੀਨਿਆਂ 'ਚ ਲਗਾਤਾਰ ਮੈਂ ਵੀ, ਉਹਨਾਂ ਦੀ ਬਿਕਰਮ ਮਜੀਠੀਆ ਦੀ ਭੈਣ ਹਰਸਿਮਰਤ ਨੇ ਨੇ ਵੀ ਤੇ ਗੁਨੀਵ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ। ਤੁਸੀਂ ਦੇਖ ਲਓ, ਪਿਛਲੇ ਤਿੰਨ ਮਹੀਨਿਆਂ 'ਚ ਕੱਲੇ ਦੋ ਵਾਰ ਵਕੀਲ ਮਿਲੇ ਆ, ਇੱਕ ਵਾਰ ਗੁਨੀਬ ਮਜੀਠੀਆ ਨੂੰ ਮਿਲਿਆ, ਮਿਲਾਨ ਦਿੱਤਾ ਤੇ ਇੱਕ ਵਾਰੀ ਹਰਸਿਮਰਤ ਨੂੰ ਰਾਖੀ ਦੇ ਟਾਈਮ 'ਚ ਮਿਲਣ ਦਿੱਤਾ, ਉਹ ਵੀ ਦੋ ਦੋ ਮਿੰਟ ਵਾਸਤੇ। ਮੈਂ ਹੈਰਾਨ ਹੈ, ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਹੈ, ਕੋਈ ਰੇਪ ਕੇਸ 'ਚ ਹੈ, ਕੋਈ ਕਿਸੇ ਕੇਸ 'ਚ ਹੈ, ਉਹ ਤਾਂ ਜੇਲ੍ਹ ਵਿੱਚ ਮੇਲਾ ਲਾ ਕੇ ਰੋਜ਼ ਮਿਲੀ ਜਾਂਦੇ ਆ। ਜਿਹੜੇ ਫੇਕ ਐਨਕਾਊਂਟਰ ਕਰਦੇ ਆ, ਉਹਨਾਂ ਨੂੰ ਰੋਜ਼ ਮਿਲਣ ਦਿੰਦੇ ਆ। ਉਹ ਸੋਚਦੇ ਆ ਕਿ ਦਬਾ ਕੇ ਆ ਕਰਨਗੇ। ਦੋ ਮਾਪਦੰਡ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ ਡੇਢ ਸਾਲ ਦਾ ਰਹਿ ਗਿਆ।